ਸਵਾਲ ਦਾ ਜਵਾਬ ਐ ਤੇਰੀ ਕੀ। Very good. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ।
ਬੈਗਨ ਨੇ ਲਾਤ ਮਾਰੀ, ਰੋ ਰਹੇ ਥੇ।
ਹੋਰ ਜੀ ਕੀ ਹਾਲ ਚਾਲ ਨੇ ਸਾਰਿਆਂ ਦੇ? ਸਾਡੇ ਤੇ ਵਧੀਆ, ਵਾਹਿਗੁਰੂ ਜੀ ਦੀ ਚੜ੍ਹਦੀ ਕਲਾ ਏ। ਤੇ ਅੱਜ ਮੈਂ ਬੱਚਿਆਂ ਨੂੰ ਇੱਕ ਸਰਪ੍ਰਾਈਜ਼ ਦੇਣ ਜਾ ਰਹੀ ਹਾਂ ਕਿਤੇ।
ਦੱਸ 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 ਦੱਸ।
ਹੈ ਤੂੰ ਬੋਲਣ ਵੀ ਦੇ ਦੇ। ਬੱਚੇ ਵੀ ਪੜ੍ਹਦੇ ਪਏ ਨੇ ਸ਼ਰੀਫ ਬਣ ਕੇ।
A paragraph using uh, three different uh, tenses.
ਤੇ ਏਕਮ ਦੀ ਦੀ ਪੜ੍ਹਾਈ ਫੋਨ ਤੋਂ ਬਿਨਾ ਨਹੀਂ ਹੁੰਦੀ ਆ। ਤੁਸੀਂ ਕਈ ਵਾਰੀ ਵੇਖ ਵੀ ਚੁੱਕੇ ਹੋ ਚੀਜ਼, ਫੋਨ ਤੋਂ ਬਿਨਾ ਨਹੀਂ ਪੜ੍ਹਨਾ ਹੈ ਕੁੜੀ ਨੇ। ਹਾਂਜੀ, ਨੀ ਮੇਰੀ ਬੇਟੀ ਛੁਪਨ ਛੁਪਾਈ ਖਾਂਦੀ ਪਈ ਮੇਰੇ ਨਾਲ। ਕਿੱਥੇ ਨੇ ਮੋ? ਨੇਮੋ, ਮੈਨੂੰ ਲੱਭਦੇ ਨਹੀਂ ਪਏ ਤੁਸੀਂ। ਆ ਛੋਟੇ ਛੋਟੇ ਪੈਰ, ਓਏ ਨਿੱਕਾ ਜਿਹਾ ਕਾਕਾ ਮੇਰਾ। ਮੁਆ। ਚਲੋ ਆ ਜਾਓ।
ਦੱਸ ਕਿੱਥੇ?
ਆ ਬਾਈ ਬੱਚਿਓ, ਪੜ੍ਹਾਈ ਵੜਾਈ ਵਾਧੂ ਹੋ ਗਈ, ਕਿਦੋਂ ਦੇ ਪੜ੍ਹੀ ਜਾਂਦੇ ਹੋ। ਛੇਤੀ ਛੇਤੀ ਤਿਆਰ ਹੋ ਜਾਓ, ਮੈਂ ਵੀ ਨਹਾ ਕੇ ਆਨੀ ਆ।
ਜਾਣਾ ਕਿੱਥੇ?
ਠੀਕ ਹੈ, ਤੇ ਤੁਹਾਨੂੰ ਕਿਤੇ ਲੈ ਕੇ ਜਾਵਾਂ। ਉਹ ਵੇਖ ਕਿੱਡੀ ਛੇਤੀ ਭੱਜੇ ਹੈ।
ਬਾਏ।
ਮੈਂ ਤੇ ਹੁਣੇ ਪੂਰੀ ਗੱਲ ਵੀ ਨਹੀਂ ਕਹੀ, ਤੁਸੀਂ ਤੇ ਭੱਜ ਕੇ। ਵੇਖ ਆ ਕਿੱਡੀ ਛੇਤੀ। ਹਾਏ ਵੇ, ਮੇਰੇ ਤੇ ਕੱਪੜੇ ਵੀ ਅੰਦਰ ਪਏ, ਧੁੱਪ ਚ ਪਾਈਏ।
ਹੋਏ ਮੰਮੀ।
ਤਿਆਰ ਹੋ ਜਾਓ। ਹਾਏ ਮੰਮੀ, ਮੇਰੀ ਪੈਂਟ ਆ। ਮੇਰੇ ਬੱਚਿਆਂ ਦੀ ਅਲਮਾਰੀ ਵੇਖ ਰਹੇ ਹੋ? ਪਤਾ ਨਹੀਂ ਮੰਮੀ ਨੇ, ਡੈਡੀ ਨੇ ਕਿੰਨੀ ਵਾਰੀ ਇਹ ਅਲਮਾਰੀ ਸੈੱਟ ਕੀਤੀ ਹੈ। ਹਾਏ ਮੇਰੀ ਬਿੱਤੀਆਂ ਨਹੀਂ, ਮੇਰੇ ਬੱਚਿਆਂ ਦੇ ਕੱਪੜੇ ਦੇ ਬਾਹਰ ਹੀ ਸਜੇ ਫਿਰਦੇ ਆ। ਹੈ ਸੱਚੀ ਆ ਲਾਣੀਏ?
ਮੰਮੀ, ਆ ਲਾ ਦੋ।
ਹੁਣੇ ਮੈਂ ਲਾ ਦਿੰਨੀ, ਮੈਂ ਨਹਾ ਹੀ ਖਾ ਲਿਆ ਵਾਂ। ਓਏ ਛੇਮ ਛੇਮ ਹੋ ਜਾਊਗੀ। ਮੈਂ ਲਾ ਦਿੰਨੀ, ਹੁਣੇ ਕਰ ਦਿੰਨੀ। ਤੁਸੀਂ ਤਿਆਰ ਹੋਵੋ, ਮੈਂ ਵੀ ਆਨੀ ਆ ਫਿਰ। ਬਾਲ ਸਿਰ ਸੁਰ ਮੈਂ ਵਾਹਨੀ ਤੁਹਾਡੇ। ਹਾਂ, ਹਾਏ ਵੇ ਰੱਬਾ, ਇਹਨੂੰ ਹੁਣੇ ਦੀਦੀ ਦੀਦੀ ਕਰ ਰਿਹਾ, ਮੈਨੂੰ ਸੋਹਣਾ ਜਿਹਾ ਤਿਆਰ।
ਪਹਿਲਾਂ ਮੈਨੂੰ ਮੇਰੀ ਪੈਂਟ ਲੱਭ ਕੇ ਦਿਓ। ਮੰਮਾ, ਰਾਤ ਨੂੰ ਨੰਗੂ ਹੋ ਜਾਣਾ ਈ।
ਨਹੀਂ ਨੰਗੂ ਹੋਣਾ, ਛੇਮ ਛੇਮ ਹੋ ਜਾਏਗੀ। ਇੱਕ ਪਹਿਲੇ ਰਹਿਮ ਨੂੰ ਤਿਆਰ ਕਰ ਕੱਪੜੇ ਪਾਉਣ ਨੂੰ, ਠੀਕ ਹੈ? ਫਿਰ ਤੇਰੀ ਪੈਂਟ ਮੈਂ ਆ ਕੇ ਲੱਭ ਦਿੰਨੀ। ਮੈਨੂੰ ਤੁਹਾਡੀ ਨਿੱਕੀ ਜਿਹੀ ਧੀ ਨੇ ਨਾ ਮਾਰਿਆ ਮੇਰੇ ਪੁੱਤ ਨੂੰ।
ਇਹ ਤਾਂ ਮਾਰਨਾ ਨਾ ਵੇਖ ਕਰ ਹੱਥ ਹੀ ਬੜਾ ਖੋਲ ਲੱਗਦਾ ਬਾਂਦਰੀ ਜੀ ਦਾ।
ਬੜਾ ਮਾਰਦੀ ਹੈ ਮੇਰੇ ਮੁੰਡੇ ਨੂੰ, ਸੋਹਣੇ ਜੇ ਨੂੰ ਮਾਰਦੀ ਹੈ ਇਹਨਾਂ ਨੂੰ।
ਤੇ ਚੁੱਪ ਕਰ।
ਆ ਵੇਖ ਲਓ ਬਈ, ਮੇਰੇ ਸੋਹਣੇ ਜਿਹੇ ਪੁੱਤ ਨੂੰ ਮਾਰਿਆ ਹੈ ਰਹਿਮ ਨੇ। ਇਹ ਰੋਜ਼ ਹੀ ਮਾਰਦੀ ਹੈ ਮੇਰੇ ਸੋਹਣੇ ਜਿਹੇ ਨੂੰ। ਹੈ ਛੋਟੀ ਲੇਕਿਨ ਕੰਮ ਵੱਡਿਆਂ ਵਾਲੇ ਕਰਦੀ ਏ। ਵੇਖਾਂ ਤੇ ਨਹੀਂ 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 ਨਹੀਂ, ਵੀਰੂ ਨਹੀਂ, ਨਹੀਂ ਵੀਰੂ ਨਹੀਂ, ਵੀਰੂ ਨਹੀਂ, ਵੀਰੂ ਨਹੀਂ, ਵੀਰੂ ਨਹੀਂ, ਨਹੀਂ ਨਹੀਂ।
ਨਾ ਵੀਰ, ਨਹੀਂ ਮਾਰਨਾ। ਇਹ ਕਿੱਥੇ ਚੱਲੇ ਆ ਨਵੇਂ ਸੂਟ ਪਾ ਕੇ?
ਚੁੱਪ ਕਰ। ਅਸੀਂ ਕਿਤੇ ਘੁੰਮਣ ਚੱਲੇ ਆ।
ਹੂੰ, ਖੱਤੇ ਖੂਹ ਚ।
ਸੱਚੇ ਅਸੀਂ ਚੱਲੇ ਆ ਘੁੰਮਣ, ਠੱਠੇ ਖੂਹ ਚ ਘੁੰਮਣ ਚੱਲੇ
ਧੀ ਤਾਂ ਹੀ ਤਿਆਰ ਹੋਏ ਆ। ਅਸੀਂ ਅਸੀਂ ਬੁਆ ਕਰ ਬੁਆ ਕਰੇ ਬੁਆ ਕਰ
ਅਸੀਂ ਚੱਲੇ। ਹੁਣ ਚੁੱਪ ਰਹਿ। ਚੱਲ ਮੈਂ ਸ਼ੇਰ ਸ਼ੁਰਵਾ ਲਾਂ ਵੀ। ਵੀਰੂ, ਰਹਿਮੋ, ਸੌਰੀ ਬੋਲੋ ਵੀ, ਇਹਨੂੰ ਸੌਰੀ ਬੋਲੋ ਜਲਦੀ।
ਸੌਰੀ ਜਾ ਪੜਾ। ਹਾਂ।
ਨਹੀਂ, ਸੌਰੀ ਬੋਲਦੀ ਨਾ ਤੂੰ ਨੇ। ਚਲੋ ਸੌਰੀ ਬੋਲ ਦੇ, ਪਾਰ ਕਰ ਦੋ, ਪਾਰ ਕਰ ਦੋ ਦੋਵੇਂ ਜਿਹੜੇ। ਪਿਆਰ ਕਰੋ, ਕਰ ਵੀਰੂ ਨਾਲ, ਵੀਰੂ ਪਿਆਰ ਕਰ ਪਲੀਜ਼ ਵੀਰੂ।
ਨਹੀਂ, ਮੈਂ ਨਹੀਂ ਕਰਨਾ, ਮੈਂ ਵੀ ਨਹੀਂ ਕਰਨਾ, ਮੈਂ ਨਹੀਂ ਕਰਨਾ। ਮੈਂ
ਇੱਕ ਫੜੀ ਮਾੜਾ ਜਾ, ਇੱਕ ਮੈਂ ਫੜੀ। ਪਿਆਰ ਕਰਾਈਏ ਇਹਨਾਂ ਨੂੰ। ਚਲੋ ਪਿਆਰ ਕਰੋ ਦੋਵੇਂ ਜਣੇ, ਪਿਆਰ ਕਰੋ। ਸੌਰੀ ਬੋਲੋ ਦੋਵੇਂ ਜਣੇ, ਸੌਰੀ ਬੋਲ ਦੋ। ਸੌਰੀ।
ਸੌਰੀ।
ਨੀਰ ਰਹਿਮ ਕੇ ਕੰਨ ਮੇ ਮੋਰੀ ਸੌਰੀ। ਚਲੋ ਮੈਨੂੰ ਸ਼ੇਰ ਵਾਹ ਲੈਣ ਦੋ। ਲੋ ਜੀ, ਆਪਾਂ ਹੋ ਗਏ ਹਾਂ ਤਿਆਰ ਸ਼ਿਆਰ, ਰੋਜ਼ ਵਾਂਗਰ ਜਿਵੇਂ ਹੋਈਦਾ ਹੈ।
ਬਚੂ ਹੈ। ਅਸੀਂ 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 ਚੱਲੇ ਭੂਆ
ਤੇ
ਹੈਂ,
ਘਰੇ, ਭੂਆ
ਅਸੀਂ
ਮੈਂ ਆਈ ਆ।
ਘਰੇ,
ਚੱਲੇ ਆ ਬਾਈ।
ਮਾਂ ਨੂੰ ਚਾਹ ਬਣਾ ਦਈਏ ਘੁੱਟ ਫਿਰ।
ਮੰਮੀ ਨੂੰ ਚਾਹ ਬਣਾ ਦੋ, ਬਣਾ ਦੋ, ਮੈਂ ਬਣਾ ਦਾਂ।
ਭੂਆ ਘਰੇ। ਅਸੀਂ ਚੱਲੇ ਭੂਆ ਘਰੇ, ਲੇਕਿਨ ਅਸੀਂ ਇੰਨੇ ਤਿਆਰ ਲੇਕਿਨ ਅਸੀਂ ਇੰਨੇ ਤਿਆਰ ਸੀ ਹੋ ਕੇ ਚੱਲੇ ਚੱਲੇ ਨੇੜੇ ਹੀ ਆ।
ਹਾਏ ਨੀ ਮੇਰੇ ਪੁੱਤ ਕਿੱਡੇ ਸਿਆਣੇ ਆ ਨਾ। ਚਲੋ ਆਪਾਂ ਇੱਧਰ ਆਓ ਸਾਰੇ ਜਣੇ, ਆਪਾਂ ਫੋਟੋ ਖਿੱਚੀਏ।
ਵਾਲੋ।
ਸੋਹਣੀ ਜੀ ਨੀ ਮੇਰੀ ਧੀ ਰਾਣੀ ਤੇ ਵੇਖ ਲਓ। ਹਾਏ ਨੀ।
Bye bye, tata, good bye, ਗਿਆ ਗਿਆ।
ਚਲੀਏ, ਚਲੋ ਆ ਜਾਓ, ਆ ਜਾਓ, ਇੱਕ ਸੈਲਫੀ
ਬਾਏ ਬਾਏ।
ਆ ਮੰਮੀ ਤੇਰੇ ਕਰਨਾ ਆਣ ਕੇ ਕੰਮ।
ਹੋ ਜੇ। ਤੁਸੀਂ ਰੱਖਿਓ ਨਾ ਨਾ ਥੋੜਾ ਬਹੁਤਾ ਹੱਥ ਘਸਾਉਣਾ ਚਾਹੀਦਾ ਯਾਰ। ਯਾਰ ਉਤਰਿਆ ਹੀ ਨਹੀਂ ਮੇਰੇ ਕੋਲੋਂ। ਮੈਂ ਦੀਦੀ ਨੂੰ ਕਹਿੰਨੀ ਆ, ਦੀਦੀ ਆ ਮਾੜੇ ਜਿਹੇ ਚੁੱਲ੍ਹੇ ਤੇ ਮਾੜੀ ਜਿਹੀ ਰਗੜਾਈ ਕਰਨਾ ਯਾਰ।
ਡੈਡੀ, ਆਇਆ ਚੱਲੀਏ।
ਚਲੋ ਚੱਲੀਏ ਆਪਾਂ ਹੁਣ ਬਸ।
ਆਇਆ ਡੈਡੀ।
ਡੈਡੀ ਇੱਕ ਉਹਦੀ ਆਪਦੀ ਡਿਊਟੀ ਪੂਰੀ ਕਰ ਲੈਣ ਨਾ। ਤੇਰੇ ਡੈਡੀ ਨੇ ਚਾਹ ਬਣਾਏ ਬਿਨਾਂ ਨਹੀਂ ਜਾਣਾ
ਏ ਮੰਮੀ, ਕੀ ਆ? ਡੈਡੀ ਆਣਾ।
ਹੈ।
ਚੱਲਦੇ ਆ।
ਚੱਲਦੇ ਆ। ਪਹਿਲੇ ਡੈਡੀ ਨੂੰ ਕਹੋ ਮੈਨੂੰ ਇੱਕ ਸੋਹਣੀ ਜਿਹੀ ਲਿਪਸਟਿਕ ਲੈ ਕੇ ਦੇਣ।
ਆਹੋ, ਰਹਿਣ। ਆ ਬਈ ਨੂੰ ਸਾਫ਼ ਕਰ ਮਾੜਾ ਜਿਹਾ।
ਮੇਰੇ ਕੋਲ ਇੱਕ ਲਿਪਸਟਿਕ ਜਿਹੜੀ ਮੈਂ ਲਾ ਕੇ ਤੁਰ ਪੈਣੀ ਆ।
ਉਰਾ
ਮੇਰੇ ਸਰਦਾਰ ਜੀ ਨੂੰ ਕੋਈ ਆਖੇ ਇੱਕ ਰੰਗ ਹੋਰ ਲੈ ਦੇ ਲਿਪਸਟਿਕ ਦਾ, ਆਖੇ ਨਹੀਂ ਲੱਗਦਾ। ਇੰਨੀ ਭਲੀ ਮਾਨਸ ਜਨਾਨੀ ਮਿਲੀ ਹੈ ਬੰਦੇ ਨੂੰ।
ਮੈਨੂੰ ਮੜੇ ਜਾਣਾ ਹੋ ਅੰਦਰੋਂ ਲੈ ਫੜ ਕੇ ਉਹ ਸਟੀਲੀ ਆ ਮੜਾ ਮਾਂ ਮੈਂ ਤੇ।
ਵੇਖ, ਰਿਐਕਟ ਸਰਦਾਰ ਜੀ ਨੂੰ ਕਰਨਾ ਚਾਹੀਦਾ, ਲੇਕਿਨ ਇੱਥੇ ਮੇਰੀ ਧੀ ਕਰ ਰਹੀ ਹੈ। ਉਹ ਮੈਂ ਭਲੀ ਮਾਨਸ ਨਹੀਂ ਹੈਗੀ ਨਾ। ਸਰਦਾਰ ਜੀ ਮੈਨੂੰ ਦੱਸ ਦੋ ਨਾ,
ਉਹ ਕੀ ਹੈ?
ਇੱਕ ਲਿਪਸਟਿਕ ਮੰਗੀ ਤੇ ਵੇਖੋ ਗੁੱਸਾ ਕਿਵੇਂ ਵਿਖਾਉਂਦੇ ਨੇ। ਨਹੀਂ ਯਾਰ, ਮੈਂ ਤਿੰਨ ਚਾਰ ਲਿਪਸਟਿਕ ਦੇ ਰੰਗ ਹੈ, ਐਵੇਂ ਮਾਰਦੀ ਪਈ ਆ ਮੈਂ।
ਮੈਂ ਤੁਸੀਂ ਮੇਰਾ ਆਈਫੋਨ ਲੈ ਗਿਆ। ਮੈਂ ਆਈਫੋਨ ਤੁਸੀਂ ਲੈ ਗਿਆ।
ਨਹੀਂ ਪੁੱਤ, ਆਪੇ ਕਿਤੇ ਤੂੰ ਦੇਖ ਲਿਆ, ਮੈਂ ਤੇ ਨਹਾ ਕੇ ਹੋਣਾ ਹੀ ਆ।
ਮੈਂ ਨਹੀਂ ਲੈ ਗਿਆ, ਮੈਂ ਉੱਥੇ ਰੱਖਿਆ ਸੀ।
ਆ ਕੁਲੀ ਤੇ ਨਹੀਂ ਦੇਖ ਗਿਆ ਕੁਲੀ ਨੇ?
ਇਹ ਲੈ ਗਿਆ ਏ।
ਮੇਰੀ ਕੁਲੀ ਨੇ ਵੀ ਲਿਪਸਟਿਕ ਲਾਈ ਬਈ। ਹਾਏ ਨੀ ਮੇਰੀ ਸੋਹਣੀ ਜੀ ਹੀਰੋਇਨ, ਛੱਡ ਕੇ ਜਾਵਾਂ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਉਹ ਨਹੀਂ ਆਂਦੇ ਤੁਸੀਂ ਵਿੱਚ। ਇੱਧਰ ਹੈ ਮੇਰੀ ਸਾਈਡ ਹੈ ਕੈਮਰਾ, ਆ ਵੇਖ ਮੇਰੀ ਸਾਈਡ ਹੈ। ਸਤਿ ਸ੍ਰੀ ਅਕਾਲ। ਸਾਡੇ ਕੈਮਰਿਆਂ ਤੋਂ ਦੁਨੀਆ ਡਰਦੀ ਹੈ ਕਿਉਂਕਿ ਇੱਥੇ ਸਾਰਾ ਟਾਈਮ ਕੰਮ ਹੀ ਇਹੋ ਚੱਲਦਾ ਹੈ। ਹਾਏ ਨੀ ਮੇਰੇ ਸਰਦਾਰ ਜੀ ਕਿੱਡੇ ਖੁਸ਼ ਹੋ ਜਾਂਦੇ। ਮੈਂ ਮੈਂ ਖੁਸ਼ ਹੋ ਜਾਂਦੀ ਇਹਨਾਂ ਦੀ ਸਮਾਈਲ ਵੇਖ ਕੇ।
ਮੈਂ ਨੂੰ ਵਿਛਾ ਦੇ ਸਾ।
ਚਲੋ ਬੱਚਿਓ, ਤੁਸੀਂ ਆਖੇ ਨਹੀਂ ਲੱਗਦੇ ਮੇਰੇ, ਇੱਧਰ ਆਓ ਸਾਰੇ ਜਣੇ।
ਇਹ ਬਾ ਅੰਦਰ ਠੰਡ ਹੋ ਗੋਡਾ ਗੋਡਾ।
ਬਈ ਮੇਰੇ ਬੱਚੇ ਬੜੇ ਸਿਆਣੇ ਹੈਗੇ ਆ। ਚੱਲੇ ਪਿੰਡ 'ਚ ਹੀ ਭੂਆ ਘਰੇ ਤੇ ਚਾਅ ਐਡਾ ਜਿਵੇਂ ਪਤਾ ਨਹੀਂ ਕਿੰਨੇ ਕੁ ਦੂਰ ਹੈ ਘੁੰਮਣ ਚੱਲੇ। ਕਿੱਥੇ ਚੱਲੇ ਸੀ?
ਭੂਆ ਘਰੇ।
ਹਾਂ, ਭੂਆ ਘਰੇ ਚੱਲੇ ਆ। ਕਿੱਡੇ ਖੁਸ਼ ਹੀ, ਜਾਣਾ ਪਿੰਡ 'ਚ ਹੀ, ਇੱਥੇ ਹੀ ਨੇੜੇ ਹੀ।
ਕਿੱਡੇ ਸਿਆਣੇ ਪੁੱਤ ਆਣਾ ਕੀ ਕਰਨੇ ਲਈ ਜਾ ਕੇ।
ਅਰੇ ਯਾਰ, ਕਾਕੇ ਦਾ ਕੰਨ ਗਰਮ ਲੈ।
ਕੰਨ ਗਰਮ ਰਹਿਣਗੇ ਮੇਰੇ ਤੇ, ਇੱਕ ਕੰਨ ਤੇ ਖਾ ਲਓ, ਵੈਸੇ ਗਰਮ ਰਹਿਣਗੇ। ਇੱਕ ਮਾਂ ਜਲਦੀ ਯਾਰ, ਤੁਸੀਂ ਤੇ ਮੇਰੀ ਬੇਇੱਜ਼ਤੀ ਕਰਾਉਂਦੇ ਰਹਿੰਦੇ ਹੋ। ਮੈਂ ਕਰ ਦੂੰਗੀ ਸਾਫ਼।
ਨਾ ਕਰ ਲੱਗਾ ਹੋ ਗਿਆ ਬਸ ਜ਼ਿਆਦਾ।
ਹੈ ਲੋਕ ਕੀ ਕਹਿਣਗੇ ਮੈਨੂੰ ਕਿ ਇੰਨਾ ਸੋਹਣਾ ਸੂਟ ਬੂਟ ਪਾ ਕੇ ਸਾਰਾ ਟਾਈਮ ਚੁੱਲ੍ਹਿਆਂ ਨੂੰ ਹੀ ਚਿਮੜਿਆ ਰਹਿੰਦਾ ਹੈ।
ਹਾਂ।
ਹੱਸਦੇ
ਅੰਮੀ ਤੁਹਾਡੀ ਚੁੰਨੀ ਨਾ ਮਾਤ ਸਾਫ ਕਰ ਕਰ ਵੀ ਲਈ।
ਮੈਂ ਭੰਨ ਦੇਣੇ ਤੈਨੂੰ। ਚਲੋ ਆਓ ਬੱਚੇ, ਜਲਦੀ ਆਓ। ਸਵਾਲ ਦਾ ਜਵਾਬ ਐ ਤੇਰੀ ਇਹ ਕੀ ਅੱਜ ਮੇਰੇ ਇੱਕ ਸਵਾਲ ਦਾ ਜਵਾਬ।
ਹਾਂ, ਕੀ ਹੈ?
ਹਾਂਜੀ।
ਛੁੱਟੀਆਂ 'ਚ ਜੇ ਤੁਹਾਨੂੰ ਅਸੀਂ ਕਹੀਏ ਕਿਤੇ ਘੁਮਾਉਣ ਵਾਸਤੇ, ਤੁਸੀਂ ਕਿੱਥੇ ਲੈ ਕੇ ਜਾਓਗੇ?
ਨਹਿਰ ਚ ਧੱਕਾ ਦੇ।
ਨਹੀਂ ਸੀਰੀਅਸ, ਕਿਤੇ ਘੁੰਮਣ ਜਾਣਾ ਹੋਵੇ।
ਚੱਲਾਂਗੇ ਅੰਮ੍ਰਿਤਸਰ।
ਬਸ ਇੱਥੋਂ ਤੱਕ ਹੀ ਪਹੁੰਚੇ।
ਬਸ ਇਹ ਬਾਬਾ ਜੀ ਦੇ ਮੱਥਾ ਟੇਕਣ, ਬਾਬਾ ਜੀ ਮੱਥਾ ਟਿਕਾਉਣ ਲੈ।
ਹੋਰ ਕੀ? ਹੋਰ ਤੁਹਾਨੂੰ ਕੈਨੇਡਾ ਦਾ
ਜਦੋਂ ਵੀ ਕਿਤੇ ਛੁੱਟੀਆਂ ਹੁੰਦੀਆਂ ਨਾ, ਸਰਦਾਰ ਜੀ ਸਿਰਫ ਸਾਨੂੰ ਅੰਮ੍ਰਿਤਸਰ ਮੱਥਾ ਟਿਕਾਉਣ ਹੀ ਲੈ ਕੇ ਜਾਂਦੇ,
ਆ ਵੇਖੋ, ਡੈਡੀ ਦੀ ਹੈਗੀ ਅੰਮ੍ਰਿਤ ਅੰਮ੍ਰਿਤਸਰ ਤੱਕ ਪਹੁੰਚ। ਡੈਡੀ ਚੰਡੀਗੜ੍ਹ ਦਾ ਵੀ ਤੱਕ ਲੈ ਸਕਦੀ।
ਚੰਡੀਗੜ੍ਹ ਦਾ।
ਚੰਡੀਗੜ੍ਹ ਚੱਲਾਂਗੇ ਗਰਮੀਆਂ ਦੀਆਂ ਛੁੱਟੀਆਂ 'ਚ।
ਹਾਂ,
ਪੱਕੀ ਗੱਲ ਹੈ।
ਹਰ ਵਾਰੀ ਸਾਨੂੰ ਨਾ ਅੰਮ੍ਰਿਤਸਰ ਮੱਥਾ ਟਿਕਵਾ ਕੇ ਨਾ ਲੈ ਆਉਂਦੇ ਜਦੋਂ ਵੀ ਕੋਈ ਛੁੱਟੀਆਂ ਆਉਣ। ਹੋਰ ਸਾਨੂੰ ਕਿਤੇ ਪਤਾ ਹੀ ਨਹੀਂ ਦੁਨੀਆ 'ਚ ਕੋਈ ਹੋਰ ਸ਼ਹਿਰ ਹੈਗਾ ਜਾਂ ਕਿਤੇ ਘੁੰਮਣ ਦੀ ਥਾਂ ਹੈਗੀ ਆ।
ਦਿੱਲੀ ਦੇ ਵਾਸਤੇ ਇੱਕ ਬੜਾ
ਹਾਂ, ਇੱਕ ਦਿੱਲੀ ਪਤਾ ਹੀ ਸਾਨੂੰ ਬਸ।
ਡੈਡੀ ਨੂੰ ਬਠਿੰਡੇ ਦਾ ਪਤਾ, ਡੈਡੀ ਲੈ ਕੇ ਨਹੀਂ ਜਾਂਦਾ।
ਆਈ ਨੀ ਮੇਰੀ, ਇਹ ਮੇਰੀ ਧੀ ਰਾਣੀ ਪਤਾ ਨੀ ਕਿੱਥੋਂ ਆਈ ਏਡੀ ਸੋਹਣੀ ਜੀ, ਘੈਂਟ ਚੀਜ਼। ਹਾਏ ਹਾਏ ਨੀ ਤੇਰੀ
ਪਾਪਾ, ਟੋਪੀ ਖਾਣੀ ਆ।
ਸੋਹਣੀ ਭੂਆ ਘਰੇ ਖਾਵਾਂਗੇ ਆਪਾਂ।
ਮਾਂ, ਪਾਪਾ,
ਟੋਫੀ ਲੈਨੇ ਆ।
ਮੰਮੀ, ਮੰਮੀ, ਟੋਪੀ ਆ ਗਈ, ਆ ਗਈ।
ਨਹੀਂ ਪੁੱਤ, ਟੋਫੀਆਂ ਨਹੀਂ ਸਾਡੇ ਘਰੇ ਹੈਗੀਆਂ, ਤੁਸੀਂ ਸਾਰੀਆਂ ਪੈਦੀ ਵਿਹਲਾ ਕਰਤਾ।
ਨਹੀਂ ਮੰਮੀ, ਟੋਪੀ ਆ। ਲੈ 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 ਲੈ।
ਕਿਵੇਂ ਚਿੜੀਆਂ ਘਰ ਬਣਾਇਆ ਤੁਸੀਂ? ਹਾਂ,
ਅਨਾਰ ਦੋ, ਅਨਾਰ।
ਚੱਲ ਦਿੰਨੇ ਨਹੀਂ, ਭੱਜ ਕੇ ਚਲੋ, ਭੱਜ ਕੇ, ਭੱਜ ਕੇ ਚਲ। ਮੇਰੀ ਐਂਟਰੀ ਨਹੀਂ ਹੋ ਸਕਦੀ ਇਹ ਤੋਂ ਬਿਨਾ, ਸੌਰੀ। ਹੈਲੋ, ਕੈਸੇ ਹੋ? ਹਾਏ, ਅਸੀਂ ਤੁਰ ਕੇ ਆਏ।
ਵੀ ਭੂਆ ਜੀ ਗੁੜ ਵਾਲੀ ਚਾਹ ਬਣਾ ਕੇ ਰੱਖੇ।
ਗੁੜ ਦੀ ਚਾਹ।
ਤੂੰ ਕਰਦੀ ਨਹੀਂ ਬੰਦ? ਬੰਦ ਕਰ ਉਹਨੂੰ।
ਬਈ ਮੈਂ ਆਈ ਆਪਦੀ ਭੂਆ ਜੀ ਦੇ ਘਰੇ। ਆ ਮੇਰੇ ਬੈਠੇ ਫੁੱਫੜ ਜੀ। ਫੁੱਫੜ ਜੀ, ਫੇਸ ਉੱਪਰ ਥੋੜਾ ਜਿਹਾ ਐਂਟਰੀ ਕਰੀਏ ਆਪਣੀ। ਤੇ ਆ ਮੇਰੀ ਭੂਆ ਜੀ ਨੇ, ਹੱਸਦੇ ਬੜਾ ਹੀ ਸੋਹਣਾ ਹੈ, ਖੇਡ ਕੇ ਬੜਾ ਹੀ ਸੋਹਣਾ ਹੱਸਦੇ ਨੇ। ਜਦੋਂ ਚਾਰ ਚੰਦ ਲੱਗ ਜਾਂਦੇ ਨੇ ਜੇ ਭੂਆ ਜੀ ਹੱਸਣ। ਅਸੀਂ ਰੌਣਕਾਂ ਲਾਣ ਆਏ ਹੋਏ ਆ ਮਿੰਟ ਕੁ ਇੱਥੇ ਨਵੇਂ ਸਾਲ ਦੀਆਂ।
ਮੰਮੀ, ਮੈਂ ਨੂੰ ਹੱਥ ਲਵਾ ਦੋ ਛੋਟੀ।
ਕਿੰਨੂੰ ਕਿੰਨੂੰ ਹੱਥ ਲਵਾਵਾਂ? ਅੱਛਾ ਪੁੱਤ, ਦੀ ਮੰਮੀ ਮਾਰੂਗੀ ਹੈ।
ਐਡੀ ਮੰਮਾ ਕਿੱਥੇ ਆ?
ਚੱਲ ਆ। ਕਿਹੜੀ ਆ? ਹੈ ਆ।
ਆ ਏ।
ਹਾਂ।
ਲਾ ਲਾ ਲਾ।
ਐ ਬਾਲ ਵੀ ਉਤਰੇ ਪਏ ਨੋਜੀ ਤੋਂ ਇਹਦੇ। ਹਵੇਂ ਡਿੱਗ ਪਈ ਹੋਣੀ ਹੈ ਨਾ ਕਿਤੇ, ਤੁਹਾਡੇ ਵਾਂਗ ਸ਼ਰਾਰਤਾਂ ਕਰਦੀ ਐ।
ਸਾਤਾ ਕਰ ਦਿਆ, ਸਾਤਾ ਕਰ ਦਿਆ।
ਵੇਖ ਲੋ ਜੀ, ਭੂਆ ਉਹਨਾਂ ਨੇ ਡੰਗਰ ਡੁੰਗਰ ਰੱਖੇ ਹੋਏ ਨੇ। ਹਾਂਜੀ, ਹਾਏ ਹਾਏ, ਕਹਿੰਦੀ ਮੇਰੀ ਫੋਟੋ ਲਿਆਓ ਵਿੱਚ। ਹਾਂ, ਕਿਵੇਂ, ਵਧੀਆ ਵੀਡੀਓ ਬਣਦੀ ਪਈ ਤੁਹਾਡੀ?
ਕਹਿੰਦੀ ਇਹ ਕੌਣ ਆ ਗਿਆ ਰੇ?
ਕਿਵੇਂ? ਤੂੰ ਕਾਹਦੀ ਟੈਨਸ਼ਨ 'ਚ ਖੜੀ?
ਦੀਦੀ ਹੱਥ ਲਵਾ ਦੇ।
ਹੱਥ ਲਵਾ ਦੇ ਦੀਦੀ। ਲੈ, ਆਪ ਹੀ ਕਹਿੰਦੇ ਹੱਥ ਲਵਾ, ਉਹ ਵਿਚਾਰੀ ਕੁਛ ਨਹੀਂ ਕਰਦੀ। ਲਾਲਾ
ਤੂੰ ਪਹਿਲਾਂ
ਡਰਪੋਕ ਜੇ ਨਾਲ ਤੇ ਬਸ ਚੱਲ।
ਕੁਛ ਨਹੀਂ ਕਹਿੰਦੀ, ਨਿੱਕੀ ਹੈਗੀ ਵਿਚਾਰੀ। ਮੈਨੂੰ ਕਹਿੰਦੀ ਆ ਅਗਲੀ ਉਹਨੇ ਲਾਲ ਪਾਇਆ
ਮੈਂ ਚੱਲੀ ਇੱਥੇ ਡਰਪੋਕ।
ਹੈਂ?
ਨਿੰਬੂ ਦਾ ਪਾਣੀ।
ਨਿੰਬੂ ਪਾਣੀ ਸਿਆਲ ਚ ਵੇਖੀ, ਖਾ ਕੇ ਤਾਂ ਵੇਖ ਕਿ
ਆਪਾਂ ਗੁੜ ਦੀ ਚਾਹ ਪੀਣੀ ਕਿ ਨਿੰਬੂ ਪਾਣੀ ਪੀਣਾ ਈ?
ਵੇਖ ਲੋ ਹੁਣ ਤੁਸੀਂ ਕੀ ਪੀਣਾ ਹੈ।
ਹੈਂ?
ਅਸੀਂ ਨਿੰਬੂ ਪਾਣੀ,
ਹਾਏ ਨਿੰਬੂ ਨਾ ਖੱਟਾ।
ਨਿੰਬੂ ਪਾਣੀ।
ਨਿੰਬੂ ਪਾਣੀ ਖੱਟਾ ਵੇ ਮੇਰੇ ਮੁੰਡਿਆ,
ਮੇਰੀ ਸੁਣਦੀ
ਐ, ਖੱਟਾ ਹੈ ਨਾ।
ਵੇ ਮੇਰੇ ਮੁੰਡਿਆ, ਖੱਟਾ ਪਾਣੀ।
ਖੱਟਾ ਪਾਣੀ।
ਕੀ ਹਾਏ ਨੀ, ਮੇਰੀ ਕੁੜੀ ਦੇ ਹਾਈ ਹੋ ਗਈ ਆ ਕੇ ਇੱਥੇ।
ਮੇਰੇ ਖੇਡਣਾ ਤੇ ਖੇਡ।
ਕਿੱਡੀ ਚੋਟ ਲੱਗ ਗਈ ਹੈ। ਹੈਲੋ ਜੀ, ਭੂਆ ਜੀ ਨੇ ਬਣਾ ਲਈ ਹੈ ਸਾਡੇ ਵਾਸਤੇ ਗੁੜ ਵਾਲੀ ਚਾਹ। ਅੱਜ ਮੈਂ ਤੁਹਾਡੇ ਕਰਕੇ ਚਾਹ ਨਹੀਂ ਪੀ ਕੇ ਆਈ ਘਰੋਂ, ਇਸੇ ਕਰਕੇ ਕਿ ਭੂਆ ਦੇ ਹੱਥ ਦੀ ਚਾਹ ਪੀਵਾਂਗੇ।
ਅੱਛਾ ਵੀ ਗੋੜਾ
ਭੂਆ ਨੂੰ ਸ਼ਰਮ ਬੜੀ ਆਉਂਦੀ ਪਈ ਹੈ ਵਲੌਗ ਬਣਾਉਣ ਲੱਗੇ,
ਸ਼ਗਨ ਮੈਂ ਲਿਆਉਣੀ ਆ।
ਲੇਕਿਨ ਭੂਆ ਹੈ ਮੇਰੀ ਬੜੀ ਸੋਹਣੀ ਜੀ।
ਹਮ, ਬਹੁਤ ਕੋਈ ਅੰਤ ਹੀ ਨਹੀਂ ਹੈਗਾ।
ਹੋਰ ਕੀ। ਚਲੋ ਜੀ, ਚਾਹ ਬਣ ਗਈ ਆ, ਆ ਜਾਓ ਵੇ ਬੱਚਿਓ। ਤੇ ਇੱਥੇ ਭੂਆ ਜੀ ਨੇ ਨਿੰਬੂ ਦਾ ਅਚਾਰ ਬਣਾਉਣ ਵਾਸਤੇ ਤਿਆਰੀ ਕੀਤੀ ਹੋਈ ਹੈ। ਜੀ ਤੇ ਕਰਦਾ ਮੈਂ ਹੀ ਬਣਾ ਕੇ ਚਲੀ ਜਾਵਾਂ, ਪਰ ਤੁਸੀਂ ਕਹਿ ਰਹੇ ਹੋ ਨੇ ਦੋ ਦਿਨ ਰੱਖਣਾ ਇਹਨੂੰ।
ਆਹੋ, ਬਣਾ ਫਿਰ। ਨਹੀਂ ਨਹੀਂ, ਜਦੋਂ ਮਰਜ਼ੀ ਬਣਾ ਦੇ।
ਹਾਂ, ਇਹ ਨਮਕ ਵੀ ਲਾਇਆ ਹੋਇਆ ਨਾ ਤੁਸੀਂ?
ਹਮ, ਨਮਕੋ ਮੈਂ ਕਿਹਾ ਪਾਣੀ ਦੇ ਫਿਰ ਵਧੀਆ ਨਹੀਂ।
ਹੂੰ, ਨਾ ਲਾਇਆ ਹੁੰਦਾ ਮੈਂ ਬਣਾ ਕੇ ਚਲੀ ਜਾਣਾ ਸੀ, ਤੁਹਾਡਾ ਇੰਨਾ ਕੰਮ ਨਿਬੇੜ ਜਾਣਾ ਸੀ ਮੈਂ।
ਫਿਰ ਤਾਂ ਵਧੀਆ ਲਾਈਨ।
ਹੋਰ ਕੀ। ਉਧਰ ਸੱਚ ਉਹ ਭੂਆ ਦਾ ਅਚਾਰ ਵੀਡੀਓ ਵੇਖੀ ਸੀ ਹਰਪ੍ਰੀਤ ਹੋਰਾਂ ਦੇ ਘਰ ਦੀ ਮਿਰਚਾਂ ਦੇ ਅਚਾਰ ਵਾਲੀ?
ਕਿਹੜੀ? ਨਾ, ਮੈਂ ਤਾਂ ਨਹੀਂ ਵੇਖੀ।
ਭੂਆ ਨੇ ਉਧਰ ਮੇਰੇ ਤੋਂ ਬਣਵਾਇਆ ਹੀ।
ਤੇ ਉਹ ਤੂੰ ਵੀਡੀਓ ਪਾਈ ਨਹੀਂ ਤੇ?
ਪਾਈ ਸੀ ਮਿਰਚਾਂ ਦੇ ਅਚਾਰ ਵਾਲੀ।
ਹਾਂ, ਮੈਂ ਤਾਂ ਨਹੀਂ ਵੇਖੀ।
ਮੰਮੀ ਦੇ ਦੋ।
ਕੀ ਪੀਣਾ? ਹਾਏ ਨੀ ਮੈਂ ਸੱਦ ਕੇ ਜਾਵਾਂ। ਚਾਹ ਪੀਣੀ ਹੈ? ਪਿਆ ਦੇਣਾ। ਇਹ ਤੇ ਛੁਪ ਛੁਪਨ ਛੁਪਾਈ ਖੇਡਦੇ ਪਏ, ਨਜ਼ਾਰੇ ਲੈਂਦੇ ਪਏ ਏਡੇ ਵੱਡੇ ਘਰ ਦੀ, ਹੈਨਾ?
ਆਵੇ ਲੁਕੇ ਬੈਠੇ ਹੋ, ਫੱਬ ਕੇ ਬਹਿ ਗਈ।
ਵਾਧੂ ਜਗ੍ਹਾ ਛੁਪਨ ਛੁਪਾਈ ਖੇਡਣ ਦੀ। ਆ ਬਹਿ ਗਈ ਐ, ਮੈਂ ਚਾਹ ਪੀਣ ਆਈ ਐ।
ਪੈਰ ਝੜ।
ਬਈ ਅਸੀਂ ਆ ਗਏ ਹਾਂ ਜੀ ਭੂਆ ਜੀ ਦੇ ਘਰੋਂ ਤੇ ਹੁਣ ਮੰਮੀ ਦੀ ਫਰਮਾਇਸ਼ ਆਈ ਹੈਗੀ ਹੈ ਕਿ ਸ਼ਲਗਮ ਦਾ ਸਾਗ ਖਾਣਾ ਹੈ ਤੇ ਮੈਂ ਬਣਾਉਣ ਲੱਗੀ ਹਾਂ, ਬਟ ਮੈਂ ਕਦੇ ਵੀ ਨਹੀਂ ਬਣਾਇਆ ਸ਼ਲਗਮ ਦਾ ਸਾਗ। ਅੱਜ ਪਹਿਲੀ ਵਾਰੀ ਹੈ ਕਿ ਮੈਂ ਸ਼ਲਗਮ ਦਾ ਸਾਗ ਬਣਾਵਾਂਗੀ। ਟਰਾਈ ਕਰਾਂਗੇ, ਬਾਬਾ ਕਿਰਪਾ ਕਰ ਦੇ, ਵਧੀਆ ਤੇ ਸਵਾਦ ਬਣ ਜੇ, ਜਿਵੇਂ ਹਰ ਚੀਜ਼ ਬਣਦੀ ਹੈ। ਏਕਮ, ਤੂੰ ਖਾਏਂਗੀ? ਇਹ ਸਿਰਫ ਮੰਮੀ ਨੇ ਖਾਣਾ ਹੈ, ਸਾਨੂੰ family ਦੇ ਵਿੱਚੋਂ ਕਿਸੇ ਨੂੰ ਵੀ ਨਹੀਂ ਪਸੰਦ। ਸਿਰਫ ਇੱਕ ਮੰਮੀ ਕਰਕੇ ਹੀ ਅਸੀਂ ਬਣਾ ਰਹੇ ਹਾਂ ਸ਼ਲਗਮ ਦਾ ਸਾਗ, ਹੋਰ ਕੋਈ ਵੀ ਨਹੀਂ ਖਾਂਦਾ ਸਾਡੇ ਘਰੇ। ਮੈਂ ਸ਼ੁਰੂ ਤੋਂ ਹੀ ਨਹੀਂ ਖਾਂਦੀ ਤੇ ਸਰਦਾਰ ਜੀ ਨੇ ਹੁਣ ਛੱਡ ਦਿੱਤਾ ਹੈ ਕੋਈ ਪਿਛਲੇ ਸਾਲ ਤੋਂ, ਤੇ ਬੱਚੇ ਵੀ ਮੇਰੀ ਤਰ੍ਹਾਂ ਸ਼ੁਰੂ ਤੋਂ ਹੀ ਨਹੀਂ ਖਾਂਦੇ। ਇੱਕ ਮੰਮੀ ਦਾ ਫੇਵਰੇਟ ਹੈ ਬਈ, ਸਿਆਲ ਆ ਜੇ ਸਾਗ ਸਰੋਂ ਦਾ ਤੇ ਸਾਗ ਸ਼ਲਗਮ ਦਾ ਜ਼ਰੂਰ ਬਣਨਾ ਹੀ ਬਣਨਾ, ਤੇ ਅੱਜ ਬਣਾ ਲਈਏ ਬਾਈ। ਔਰ ਮੇਰਾ ਤੇ ਵੈਸੇ ਫਸਟ ਟਾਈਮ ਹੈ ਕਿ ਮੈਂ ਫਸਟ ਟਾਈਮ ਬਣਾਉਣਾ ਹੈ ਤੇ ਚੰਗਾ ਹੀ ਬਣੇ ਬਾਈ। ਆਪ ਨਹੀਂ ਖਾਣਾ ਤੇ ਕਿਸੇ ਨੂੰ ਤੇ ਮੰਮੀ ਨੂੰ ਤੇ ਸਵਾਦ ਜਿਹਾ ਵਧੀਆ ਜਿਹਾ ਬਣਾ ਕੇ ਦੇਈਏ। ਏਕਮ, ਮਾੜਾ ਜਿਹਾ ਨਾ ਛੱਤ ਤੇ ਚੜ੍ਹ ਕੇ ਨਾ ਵੇਖੀ ਕਿ ਵੀਰ ਸਾਹਮਣੇ ਗਗਨ ਘਰੇ ਮਿੱਟੀ ਦੇ ਜਿਹੜਾ ਪਹਾੜ ਜਿਹਾ ਨੀ ਬਣਾਇਆ, ਉਹਦੇ ਤੇ ਛਾਲਾਂ ਤੇ ਨਹੀਂ ਮਾਰਦਾ ਫਿਰਦਾ ਈ। ਜਾਈਂ ਜਰਾ।
ਮੈਂ ਨਹੀਂ ਆ।
ਉਹਨੇ ਕੱਪੜੇ ਗੰਦੇ ਕਰ ਆਣੇ ਆ ਮਿੱਟੀ ਨਾਲ।
ਨਾ।
ਹੈ
ਵੀਰ ਵੀਰ ਤੋਂ ਬਚ ਮੈਂ ਨਹੀਂ।
ਮੇਰੇ ਸਰਦਾਰ ਜੀ ਦੇ ਢਿੱਡ ਪੀੜ ਹੁੰਦੀ ਪਈ ਹੈ, ਯਾਨੀ ਪੇਟ ਮੇ ਦਰਦ ਹੋ ਰਿਹਾ ਹੈ, ਦੇਖ ਸਕਦੇ ਹੋ।
ਦੀਦੀ।
ਤੇ ਆਈ ਪੇਟ ਦਰਦ ਮੇਰਾ ਤਿੰਨ ਦਿਨ ਤੋਂ ਹੋ ਰਿਹਾ, ਪਰ ਮੈਂ ਬਿਸਤਰੇ 'ਚ ਲੰਮੇ ਨਹੀਂ ਪਈ, ਨਾ ਮੈਂ ਰਜਾਈ ਲੈ ਕੇ ਪਈ। ਕੰਮ ਧੰਮ ਸਾਰੇ ਕਰਵਾਏ ਮੇਰੇ ਤੋਂ, ਉਹ ਵੀ ਵੱਡੇ ਵੱਡੇ ਔਖੇ ਔਖੇ ਕੰਮ, ਯਾਨੀ ਕਿ ਗਾਜਰ ਦਾ ਹਲਵਾ ਵੀ ਮੇਰੇ ਤੋਂ ਬਣਵਾ ਲਿਆ ਤੇ ਕੱਲ ਪੰਜੀਰੀ ਵੀ ਬਣਵਾ ਲਈ। ਢਿੱਡ ਪੀੜ ਮੇਰੇ ਤੇ ਆ ਵੇਖ ਲਓ, ਮੇਰੇ ਸਰਦਾਰ ਜੀ ਦੇ ਢਿੱਡ ਪੀੜ ਹੋਈ ਤੇ ਇਹਨਾਂ ਨੇ ਫਟਾਫਟ ਰਜਾਈ ਉੱਤੇ।
ਲੈ ਕੇ ਆ।
ਕੰਮ ਮੇਰੇ ਵੇਖ ਵੇਖ ਕੇ ਨਾ ਮੇਰੇ ਆਪਦੇ ਹੀ ਮੇਰੇ ਤੋਂ ਐਡਾ ਸੜਦੇ ਨੇ। ਢਿੱਡ ਪੀੜ ਹੁੰਦੀ ਪਈ ਹੈ ਮੇਰੇ ਇੰਨੀ ਮਿਹਨਤ ਕੰਮ ਨੂੰ ਵੇਖ ਵੇਖ ਕੇ ਲੋਕਾਂ ਦੇ। ਹਾਂ, ਬੈਠੀ ਜਿਹਦੇ ਢਿੱਡ ਪੀੜ ਹੁੰਦੀ ਪਈ ਹੈ, ਬੜਾ ਸੜਦੀ ਹੈ ਕੁੜੀ ਮੇਰੇ ਤੋਂ। ਕਹਿਣ ਨੂੰ ਮੇਰੀ ਧੀ ਹੈ ਲੇਕਿਨ ਬੜੀ ਜੈਲਸ ਫੀਲ ਕਰਦੀ ਹੈ। ਦਿਖਾਵਾਂ ਜ਼ੂਮ ਕਰਕੇ, ਵਿਖਾਵਾਂ ਤੁਹਾਨੂੰ ਜ਼ੂਮ ਕਰਕੇ? ਉਸੇ ਦੇਖੋ, ਇਹ ਰਹੀ ਉਹ ਲੜਕੀ।
ਮਾਂ, ਫੋਨ ਦੋ, ਫੋਨ ਦੋ।
ਦੇ ਰਹੀ ਹਾਂ ਪੁੱਤ, ਤੁਹਾਨੂੰ ਤੇ ਫੋਨਾਂ ਤੋਂ ਇਲਾਵਾ ਕੰਮ ਹੀ ਨਹੀਂ ਹੈਗਾ।
ਮੈਂ ਨਾ ਫੋਨ ਤੋਂ ਵੇਖ ਕੇ ਡਰਾਇੰਗ ਕਰਦਾ ਪਿਆ ਸੀ ਨਾ।
ਹਾਏ ਨੀ ਮੇਰੀ ਸੋਹਣਾ ਜੜੀ, ਹਾਏ ਹਾਏ।
ਗੋਲੀ ਗਾਂਧੀ ਮਾਰ।
ਆਣੀ ਆਣੀ ਉਹ ਕੁੜੀ ਆਵੇਂ ਕੋ ਸ਼ਕਲ ਬੜਾ ਸੜਦੀ ਹੈ ਤੇ ਢਿੱਡ 'ਚ ਪੀੜ ਹੁੰਦੀ ਹੈ ਮੈਨੂੰ ਵੇਖ ਵੇਖ ਕੇ, ਪਤਾ ਨਹੀਂ ਕਿਉਂ ਸੜਦੀ ਰਹਿੰਦੀ ਹੈ।
ਅਮਾ, ਦੋ ਫੋਨ।
ਆਨੀ ਚੁੱਪ ਦੀ। ਹਾਂ ਮੇਰੇ ਕਿਊਟ, ਫੋਨ ਚਾਹੀਦਾ। ਮੇਰੇ ਬੱਚੇ ਅੱਜ ਸਵੇਰ ਦੇ ਇੰਨਾ ਜ਼ਿਆਦਾ ਪੜ੍ਹਦੇ ਪਏ ਨਾ, ਨਜ਼ਰ ਨਾ ਲੱਗ ਜੇ ਇਹਨਾਂ ਬੱਚਿਆਂ ਨੂੰ।
ਦੀਦੀ, ਆ ਵੀ ਹੋ ਗਿਆ।
ਹੌਲੀਡੇ ਹੋਮਵਰਕ ਕਰਦੇ ਪਏ ਨੇ, ਸਭ ਤੋਂ ਜ਼ਿਆਦਾ ਕੰਮ ਇਹ ਕਰਦੇ ਨੇ ਡਰਾਇੰਗ ਦਾ। ਇੰਨੀ ਪੜ੍ਹਾਈ, ਇੰਨੀ ਪੜ੍ਹਾਈ ਡਰਾਇੰਗ ਦੀ ਕਰਦੇ ਨੇ, ਕਿਤੇ ਪੜ੍ਹਨ ਦਾ ਕੰਮ ਵੀ ਕਰ ਲਿਆ ਕਰੋ, ਸਾਰਾ ਟਾਈਮ ਰੰਗ ਹੀ ਘਸਾਉਂਦੇ ਰਹਿੰਦੇ ਹੋ।
ਕੀਆ ਕੀਆ ਕੀਆ।
ਚਲੋ ਜੀ, ਮੈਨੂੰ ਬਿਸਤਰੇ 'ਚ ਬਹਿਣ ਲਈ ਨਾ ਚੈਨ ਨਹੀਂ ਹੈਗਾ। ਚਾ ਮੇਰੇ ਕੰਮ ਮੈਨੂੰ ਆਵਾਜ਼ਾਂ ਮਾਰੀ ਜਾਂਦੇ ਨੇ। ਲੋ ਜੀ, ਮੈਂ ਨਾ ਸ਼ਲਗਮ ਜਿਹੜੇ ਸੀਗੇ ਬਰੀਕ ਕੱਟ ਕੇ, ਮਤਲਬ ਇੱਕ ਸ਼ਲਗਮ ਦੇ ਤਿੰਨ ਜਾਂ ਚਾਰ ਪੀਸ ਕੱਟ ਕੇ ਥੋੜਾ ਜਿਹਾ ਪਾਣੀ ਕੁੱਕਰ 'ਚ ਪਾ ਕੇ ਉਬਾਲਣ ਵਾਸਤੇ ਰੱਖ ਦਿੱਤੇ, ਬੋਇਲ ਕਰਨ ਵਾਸਤੇ। ਇਹਨੂੰ ਮੈਂ ਤਿੰਨ ਸੀਟੀਆਂ ਵਜਾਣੀਆਂ, ਉਹਦੇ ਵਿੱਚੋਂ ਇੱਕ ਵੱਜ ਗਈ, ਦੋ ਹੋਰ ਵੱਜ ਗਈਆਂ, ਠੀਕ ਹੈ। ਉਦੋਂ ਤੱਕ ਮੈਂ ਤੜਕਾ ਕੱਟ ਕੇ। ਲੋ ਜੀ ਬਈ, ਸੀਟੀਆਂ ਲਵਾ ਲਈਆਂ ਆਪਾਂ ਸ਼ਲਗਮ ਨੂੰ, ਠੀਕ ਹੈ ਬਈ। ਆਪਣੇ ਨਾਲ ਲਾਈਟ ਗਈ ਹੋਈ ਹੈ ਤੇ ਇਨਵੇਟਰ ਹੀ ਚਲਾ ਰਹੇ ਆਪਾਂ। ਆ ਬਿਲਕੁਲ ਬਿਲਕੁਲ ਗਲ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਨਾ ਮੱਕੀ ਦਾ ਆਟਾ ਪਾ ਕੇ, ਠੀਕ ਹੈ, ਇਹਨੂੰ ਕੀ ਕਹੀਦਾ ਹੈ, ਇੱਕ ਤੇ ਮੈਨੂੰ ਬੋਲਣਾ ਵੀ ਨਹੀਂ ਆਉਂਦਾ ਯਾਰ, ਮੱਕੀ ਦਾ ਆਟਾ ਪਾ ਕੇ ਘੋਟ ਲਈਏ।
ਮੱਕੀ ਦਾ ਆਟਾ, ਮੱਕੀ ਦਾ ਆਟਾ।
ਸੌਰੀ ਜੀ, ਮੇਰੀ ਨਾ ਥੋੜੀ ਲੈਂਗੁਏਜ ਐਵੇਂ ਦੀ ਹੈ, ਮੈਨੂੰ ਕੁਝ ਕੁਝ ਸ਼ਬਦ ਪੰਜਾਬੀ ਦੇ ਜਿਹੜੇ ਹੈ ਨਾ ਉਹ ਬੋਲਣੇ ਨਹੀਂ ਆਉਂਦੇ, ਤੇ ਪਲੀਜ਼ ਥੋੜਾ ਐਡਜਸਟਮੈਂਟ ਕਰ ਲੈਣਾ, ਠੀਕ ਹੈ ਜੀ। ਬਸ ਮੈਂ ਇੰਨਾ ਕੁ ਆਟਾ ਪਾਇਆ ਥੋੜਾ ਜਿਹਾ, ਤੇ ਹੁਣ ਆਪਾਂ ਘੋਟ ਲਈਏ।
ਮਾਈਂਡ ਨਾ ਕਰਿਓ।
ਬਸ ਆਪਣੀ ਮਿਹਨਤ ਨੂੰ ਪਲੀਜ਼ ਲਾਈਕ ਔਰ ਸਪੋਰਟ ਜ਼ਰੂਰ ਕਰਨਾ, ਆਪਣੀ ਲੈਂਗੁਏਜ ਨੂੰ ਥੋੜਾ ਪਿਆਰ ਨਾਲ ਲੈਣਾ, ਨਾਰਮਲ ਲੈਣਾ ਬਈ।
ਮੈਨੂੰ ਤਾਂ ਇਸ ਨਾਲ ਹੀ ਬੜੀ ਗੰਦੀ ਲੱਗਦੀ ਹੈ।
ਛਿੱਤਰ ਖਾਣੀ ਤੇਰੀ ਮਾਂ ਮਿਹਨਤ ਕਰਦੀ ਪਈ ਹੈ ਪੁੱਤ। ਵੈਸੇ ਵੀ ਤੁਹਾਨੂੰ ਚੀਜ਼ ਚੰਗੀ ਕਿਹੜੀ ਲੱਗਦੀ ਹੈ? ਨਿੱਕੀ ਕੁੜੀ ਆ ਗਈ ਨੀ ਮੇਰੀ ਸੋਹਣੀ ਜੀ, ਟੋਫੀਆਂ ਲੈ ਕੇ ਆਈ ਆ।
ਆ ਬਹਿ ਜਾਓ ਇੱਥੇ, ਇੱਥੇ ਆ ਜਾਓ।
ਟਿਕ ਜੋ
ਉੱਤੇ ਐਵੇਂ ਮਾਰ ਦੋ, ਸਾਰੀ ਪੀਸੀ ਗਈ।
ਪੁੱਤ, ਤੂੰ ਕਰਕੇ ਵਿਖਾ ਦੇ। ਹੈ ਤੁਸੀਂ ਬਣਾ ਲਓ, ਮੈਂ ਬਹਿ ਕੇ ਖਾ ਲੈਣੀ। ਗੱਲਾਂ ਕਰਦੇ ਤੁਸੀਂ ਖਾਂਦੇ ਖਾਂਦੇ। ਸਰਦਾਰ ਜੀ ਵੇਖਣਾ, ਸਰਦਾਰ ਜੀ
ਬਿਜ਼ਨਸਮੈਨ ਦਾ ਫੋਨ ਆਇਆ।
ਮੇਰੇ ਵੱਲ ਕੈਮਰਾ ਕਰੀ ਵੀ। ਮੈਂ ਫਸਟ ਟਾਈਮ ਬਣਾ ਰਹੀ ਹਾਂ, ਇਸੇ ਕਰਕੇ ਮੈਂ ਥੋੜਾ ਸਰਦਾਰ ਜੀ ਦੀ ਹੈਲਪ ਲੈਣਾ ਚਾਹ ਰਹੀ ਹਾਂ ਕਿ ਵੀ ਐਵੇਂ ਘੋਟੀ ਦਾ ਨਾ ਯਾਰ, ਵੇਖਣਾ ਮਾੜਾ ਜਿਹਾ। ਇੱਕ ਲਾਈਟ ਕਰੀ ਪੁੱਤ, ਹਨੇਰਾ ਏ, ਲਾਈਟ ਕਰ।
ਇੱਧਰ ਲਿਆ ਆਈ ਹੈ।
ਐਵੇਂ ਘੋਟੀ ਦਾ
ਘੋੜੀ ਦਾ ਐਵੇਂ ਆਟਾ ਪੰਜ ਪਾਣੀ ਬੜਾ ਵਿੱਚ ਜੀ।
ਪਾਣੀ ਉਹ ਸੁੱਕ ਜੇਗਾ ਨਾ ਜਦੋਂ ਤੜਕਾ ਲਾਵਾਂਗੇ।
ਚੰਗੀ ਤਰ੍ਹਾਂ ਪੀਰ ਵੱਡੀ ਨਾ ਮੀਂਹ ਹੈ ਨਾ ਪੀਸਣ ਦਿਆ।
ਪੇਟ ਦਰਦ ਠੀਕ ਹੋ ਗਿਆ? ਕੁੜੀ ਹੱਸ ਰਹੀ ਨਾ।
ਚੰਗੀ ਤਰ੍ਹਾਂ ਨਾ ਵੱਡੀਆਂ ਐ ਕਰ ਐ।
ਯਾਰ ਜਿਹੜੇ ਕੰਮ 'ਚ ਤੁਹਾਡਾ ਹੱਥ ਨਾ ਲੱਗੇ ਫਿਰ ਉਹ ਕਿਵੇਂ ਕਾਮਯਾਬ ਹੋ ਜੇ?
ਐਵੇਂ ਤਾਂ ਮੈਂ ਕਹਿੰਦੀ ਪਈ ਸੀ ਐਵੇਂ ਐਵੇਂ ਮਾਰੋ।
ਹਾਂ, ਤੇ ਮੈਂ ਪਹਿਲੇ ਦੱਸ ਚੁੱਕੀ ਵੀ ਮੈਨੂੰ ਨੌਲੇਜ ਨਹੀਂ ਹੈਗੀ ਇਸ ਚੀਜ਼ ਦੀ, ਮੈਂ ਫਸਟ ਟਾਈਮ ਬਣਾ ਰਹੀ ਹਾਂ। ਸਰਦਾਰ ਜੀ ਮੇਰਾ ਸਾਥ ਦੇਣ ਤੇ ਮੈਂ ਕਾਮਯਾਬ ਹੀ ਕਾਮਯਾਬ ਹੈ।
ਇਸ ਤਰ੍ਹਾਂ ਉੱਤੋਂ ਮਾਰ ਕੇ ਨਾ
ਚੱਲ ਕੁੜੀਏ, ਕੈਮਰਾ ਇੱਧਰ ਨੂੰ ਕਰ ਲੈ।
ਕਰ ਮੈਂ।
ਮੇਰਾ ਹੱਥ ਥੱਕ ਗਿਆ।
ਸਾਰਾ ਤੇ ਆਪ ਕਰ ਹੀ ਗਏ ਹੋ, ਹੁਣ ਕਹਿੰਦੇ ਐਵੇਂ ਕਰ ਅੱਗੇ।
ਮੇਰਾ ਹੱਥ ਥੱਕ ਗਿਆ ਯਾਰ।
ਬਸ ਸਹੀ ਹੋ ਗਿਆ।
ਬਸ ਘੁੱਟ ਗਿਆ। ਮੱਕੀ ਦਾ ਆਟਾ ਮੈਂ ਥੋੜਾ ਜਿਹਾ ਪਾ ਲਿਆ ਸੀਗਾ।
ਬਸ ਵੇਖ ਲੈ। ਬਸ ਆਟਾ ਮਾੜਾ ਜਿਹਾ ਹੋਰ ਪਾ ਲਾ, ਮਾੜਾ ਵਾਧੂ ਹੈ।
ਨਾ, ਮੈਂ ਨਹੀਂ ਤੁਹਾਡਾ ਇੰਨਾ ਕਹਿਣਾ ਮੰਨਣਾ।
ਹਾਸਾ ਨਹੀਂ ਆਇਆ।
ਹੋਰ ਆਟਾ ਹੀ ਬਣ ਜੇ ਸ਼ਲਗਮ ਦਾ ਸਾਗ ਦੀ ਜਗ੍ਹਾ।
ਬਸ।
ਪਲੀਜ਼ ਯਾਰ।
ਮੇਰਾ ਹੱਥ ਥੱਕ ਗਿਆ।
ਆ ਜਿਹੜੀ ਕੁੜੀ ਹੈ ਨਾ, ਬੜੀ ਖਰਾਬ ਹੈਗੀ, ਪਿੰਕੀ ਜੀ। ਇਹਦਾ ਨਾਮ ਅਸਲੀ ਪਿੰਕੀ ਹੈ।
ਨਹੀਂਗਾ।
ਚੱਲ ਫੜ, ਚੱਲ
ਮੇਰਾ ਅਸਲੀ ਨਾਮ ਏਕਮਦੀਪ ਸੰਧੂ ਆ।
ਚੱਲ। ਏਕਮ ਕੋਟੀ ਗਿਆ, ਵਧੀਆ ਹੋ ਗਿਆ। ਹਲੋ, ਚਲੋ ਹੁਣ ਬਈ ਆਪਾਂ ਤੜਕੇ ਵਾਸਤੇ ਹੈ ਨਾ
ਸੋਚਾਂ ਵਿੱਚ ਤੂੰ, ਖਾਬਾਂ ਵਿੱਚ ਤੂੰ।
ਟਮਾਟਰ ਨੂੰ ਤਰਾਸ਼ਿਆ ਹੈ, ਲੇਕਿਨ ਤੁਸੀਂ ਬਰੀਕ ਵੀ ਕੱਟ ਸਕਦੇ ਹੋ।
Okay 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 okay.
ਮੈਂ ਤਰਾਸ਼ ਕੇ ਪਾ ਰਹੀ ਹਾਂ ਟਮਾਟਰ, ਠੀਕ ਹੈ। ਮੈਂ ਕੰਨ ਤੇ ਲਾਣੀ ਤੇਰੇ। ਦੋ ਮੈਂ ਲਿੱਤੇ ਪਿਆਜ਼, ਉਹ ਮੈਂ ਬਰੀਕ ਕੱਟ ਲਏ ਆ ਤੇ ਥੋੜਾ ਜਿਹਾ ਪਿਆ ਅਦਰਕ ਹੈਗਾ ਹੈ, ਉਹਨੂੰ ਮੈਂ ਕੁੱਟਿਆ ਹੈ ਤੇ ਚਾਰ ਮੈਂ ਲਿੱਤੀਆਂ ਹਰੀਆਂ ਮਿਰਚਾਂ, ਚਾਰ ਮੈਂ ਹਰੀਆਂ ਮਿਰਚਾਂ ਲਿੱਤੀਆਂ, ਉਹਨਾਂ ਨੂੰ ਮੈਂ ਬਰੀਕ ਕੱਟ।
ਕੁੱਟਿਆ ਗਿਆ ਨੂੰ।
ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਲੋ ਜੀ, ਗੈਸ ਹੋ ਗਈ ਗਰਮ ਤੇ ਹੁਣ ਆਪਾਂ ਪਾਉਣ ਲੱਗੇ ਇਹਦੇ ਵਿੱਚ ਦੇਸੀ ਘਿਓ। ਠੀਕ ਹੈ ਜੀ, ਆਪਾਂ ਦੇਸੀ ਘਿਓ ਦਾ ਹੀ ਤੜਕਾ ਲਾਵਾਂਗੇ। ਕੱਟ ਦੇ।
ਕਮੈਂਟ ਚ ਆ ਦੱਸਣਾ ਮੰਮੀ ਸਹੀ ਬਣਾਉਂਦੀ ਪਈ ਕਿ ਨਹੀਂ।
ਤੇਰਾ ਹਾਸਾ ਬਣ ਗਿਆ, ਮੇਰੀ ਜਾਨ ਨੀ ਭੁੱਲਦੀ ਪੱਲਿਆਂ। ਤੂੰ ਕਹਿ ਦੋ, ਮੈਂ ਕਿਹੜਾ ਕੋਈ ਕੰਮ ਜਾਣਦਾ ਹੈ।
ਯਾਰ ਉਹਦੇ ਕੀੜੀਆਂ ਕੂੜੀਆਂ ਨਾ ਚੜ ਜਾਣ ਪੰਜੀਰੀ ਚ।
ਬਸ ਕੱਲ ਵੀ ਅਸੀਂ ਬਣਾਈ ਸੀ ਪੰਜੀਰੀ ਤੇ ਹੁਣੇ ਤੱਕ ਅੱਜ ਸਵੇਰੇ ਅਸੀਂ ਖਾ ਕੇ ਨਹੀਂ ਵੇਖੀ, ਰਾਤ ਦੀ ਖਾਧੀ ਹੈ ਯਾਰ। ਅੱਜ ਸਵੇਰ ਦੀ ਅਸੀਂ ਪੰਜੀਰੀ ਨਹੀਂ ਖਾ ਕੇ ਵੇਖੀ।
ਬਣਾਈ ਕਾਹਦੋਂ ਜੇ ਫਿਰ?
ਇਹ ਵੀ ਤੇ ਬੇਵਕੂਫੀ ਹੈ ਫਿਰ ਸਾਡੀ ਕਿ ਬਣਾਈ ਖਾਣ ਨੂੰ।
ਹੂੰ ਇਹ ਮੰਮੀ ਇਹਨਾਂ ਨੂੰ ਤਿੰਨ ਘੰਟੇ ਲੱਗ ਹੀ ਗਏ ਸੀ ਮੇਰੇ ਖਿਆਲ ਨਾਲ।
ਚੱਲ ਨਹੀਂ, ਦੋ ਘੰਟਿਆਂ 'ਚ ਬਣ ਗਈ ਸੀ ਨਾ ਪੰਜੀਰੀ। ਅਸੀਂ ਕੱਲ ਦੋ ਘੰਟਿਆਂ 'ਚ ਬਣਾ ਲਈ ਸੀ ਕਿਉਂਕਿ ਵਿੱਚ ਬੱਚੇ ਵਿੱਚ ਬੱਚੇ ਲੱਗੇ ਰਹੇ ਆ ਨਾ ਸਾਡੇ ਨਾਲ ਪੰਜੀਰੀ ਬਣਾਉਣ, ਇਸ ਕਰਕੇ।
ਨਹੀਂ ਜੀ, ਤਿੰਨ ਘੰਟੇ ਲੱਗੇ ਸੀ। ਤਿੰਨ ਘੰਟੇ ਲੱਗੇ ਸੀ, ਤਿੰਨ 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 ਘੰਟੇ।
ਲੋ ਜੀ, ਹੁਣ ਦੇਸੀ ਘਿਓ ਦੇਸੀ ਘਿਓ ਗਰਮ ਹੋ ਗਿਆ ਹੈ ਤੇ ਹੁਣ ਆਪਾਂ ਲਾਉਣ ਲੱਗੇ ਹਾਂ ਤੜਕਾ।
ਬਰੀਕ ਭੁੰਨ ਲਈਏ ਇਹਨੂੰ, ਸੌਰੀ ਬਰੀਕ ਕਹਿ ਰਹੀ ਹਾਂ ਮੈਂ, ਥੋੜਾ ਜਿਹਾ ਭੁੰਨ ਲਈਏ, ਹਲਕਾ ਬਰਾਊਨ ਕਰ ਲਈਏ। ਵਾਹਿਗੁਰੂ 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 ਵਾਹਿਗੁਰੂ। ਹਾਂਜੀ ਮੈਡਮ ਜੀ, ਤੁਸੀਂ ਕੀ ਲੈਣ ਆਏ ਹੋ? ਮੈਮ ਅੰਦਰ ਬਹਿ ਜਾਓ, ਅੰਦਰ ਚੱਲੋ ਹੁਣ, ਚਲੋ। ਬਈ ਵੀਡੀਓ ਪਸੰਦ ਆਏ ਤੇ ਪਲੀਜ਼ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਸਬਜ਼ੀ ਦੀ ਰੈਸਿਪੀ ਪਸੰਦ ਆ ਜਾਏ ਤੇ ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਣਾ ਕਿ ਕਿਵੇਂ ਦੀ ਲੱਗੀ ਸਾਡਾ ਸ਼ਲਗਮ ਦਾ ਸਾਗ। ਲੋ ਜੀ, ਥੋੜੇ ਜਿਹੇ ਪੱਕ ਗਏ ਨੇ ਤੇ ਹੁਣ ਮੈਂ ਟਮਾਟਰ ਪਾਉਣ ਲੱਗੀ ਹਾਂ ਜਿਹੜੇ ਮੈਂ ਤਰਾਸ਼ੇ ਆ। ਇੱਕ ਹੀ ਟਮਾਟਰ ਪਾ ਰਹੀ ਹਾਂ ਮੈਂ ਇਹਦੇ ਵਿੱਚ। ਇੱਕ ਕਿਲੋ ਸ਼ਲਗਮ ਸੀਗੀ ਇਹ, ਇੱਕ ਕਿਲੋ ਲਿਆਏ ਸੀ ਅਸੀਂ। ਤੇ ਤੁਸੀਂ ਜਿੰਨੀ ਕੁ ਬਣਾਉਣੀ ਹੈ ਬਈ ਆਪਦੇ ਹਿਸਾਬ ਨਾਲ ਤੜਕਾ ਲਾਣਾ। ਲੋ ਜੀ, ਆਪਣਾ ਤੜਕਾ ਹੈ ਜੋ ਭੁੰਨਿਆ ਗਿਆ ਹੈ ਤੇ ਹੁਣ ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਨਮਕ। ਠੀਕ ਹੈ ਜੀ, ਆਪਦੇ ਹਿਸਾਬ ਨਾਲ ਪਾਣਾ, ਜਿੰਨਾ ਵੀ ਤੁਸੀਂ ਖਾਂਦੇ ਹੋ ਸਵਾਦ ਦੇ ਹਿਸਾਬ ਨਾਲ। ਠੀਕ ਹੈ ਜੀ, ਸਵਾਦ ਦੇ ਹਿਸਾਬ ਨਾਲ ਨਮਕ ਪਾ ਲੈਣਾ। ਇਹਦੇ ਵਿੱਚ ਮੈਂ ਚਾਰ ਮਿਰਚਾਂ ਪਾਈਆਂ ਹੋਈਆਂ ਹਰੀਆਂ ਤੇ ਉਹਦੇ ਬਾਅਦ ਮੈਂ ਥੋੜੀ ਜਿਹੀ ਮਿਰਚ ਪਾ ਰਹੀ ਹਾਂ, ਅੱਧੇ ਚਮਚ ਤੋਂ ਘੱਟ। ਠੀਕ ਹੈ, ਤੇ ਅੱਧਾ ਚਮਚ ਮੈਂ ਪਾ ਰਹੀ ਹਾਂ ਇਹਦੇ ਵਿੱਚ ਹਲਦੀ। ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਭਿੰਨ ਭੁੰਨ ਲਈਏ ਦੋ ਮਿੰਟ ਕਿ ਮਸਾਲੇ ਜਿਹੜੇ ਹੈਗੇ ਆ ਆਪਣਾ ਜਿਹੜੇ ਆਪਾਂ ਘਰਾਂ 'ਚ ਵਰਤਦੇ ਆ ਉਹ ਕੱਚੇ ਨਾ ਰਹਿ ਜਾਣ। ਠੀਕ ਹੈ, ਬਾਬਾ ਜੀ ਕਿਰਪਾ ਕਰ ਦੇਣ ਕਿ ਪਹਿਲੀ ਵਾਰੀ ਜੇ ਚੀਜ਼ ਬਣਾਈ ਹੈ, ਮਨੋਂ ਬਣਾਈ ਹੈ ਤੇ ਮੰਮੀ ਖਾਣ ਲੱਗੇ ਇਹੀ ਕਵੇ ਬਈ ਫਸਟ ਟਾਈਮ ਮੈਂ ਬਣਾਇਆ ਤੇ ਬਸ ਇਹੀ ਉਮੀਦ ਹੈ ਕਿ ਮੰਮੀ ਖਾ ਕੇ ਇਹੀ ਕਵੇ ਕਿ ਸਾਗ ਸ਼ਲਗਮ ਦਾ ਬੜਾ ਸਵਾਦ ਬਣਾਇਆ ਹੈ। ਠੀਕ ਹੈ ਜੀ। ਲੋ ਜੀ, ਇਹਦੇ ਵਿੱਚ ਪਾ ਰਹੇ ਹਾਂ ਹੁਣ ਸ਼ਲਗਮ।
ਲੋ ਜੀ, ਸ਼ਲਗਮ ਦਾ ਸਾਗ ਹੈ, ਮੇਰੇ ਵੱਲੋਂ ਪਰਫੈਕਟ ਰੈਡੀ ਹੈ।
अब जज करेंगे इसे हम डैडी।
ਹੁਣ ਇਹਨੂੰ ਜੱਜ ਕਰਨਗੇ ਸਰਦਾਰ ਜੀ।
ਜੱਜ ਜੱਜ ਕਰਾਂਗੇ ਕਿ ਜੱਜ?
ਜੱਜ।
ਆ ਟਿੱਡੀ ਜੀ ਬੜੀ ਕਤੂਰੀ ਹੈ। ਡੈਡੀ, ਕਾਲਰ ਸਹੀ ਕਰ। ਮੰਮੀ, ਵੈਰੀ ਗੁੱਡ।
ਸੋਹਣਾ ਸੋਹਣਾ ਬਣ ਗਏ ਬਈ। ਹੁਣ ਤੁਸੀਂ ਵੀਡੀਓ ਨੂੰ ਕਰ ਦਿਓ ਲਾਈਕ ਔਰ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਮੇਰੀ ਤੇ ਮੇਰੇ ਸਰਦਾਰ ਜੀ ਦੀ ਜੋੜੀ ਸੋਹਣੀ ਲੱਗਦੀ ਹੈ ਨਾ?
ਮਾੜੀ ਐ ਕਰ, ਮੜਾ ਧਨੀਆ ਪਾ ਦੇ।
ਮੇਰੀ ਤੇ ਮੇਰੇ ਸਰਦਾਰ ਜੀ ਦੀ ਜੋੜੀ ਸੋਹਣੀ ਲੱਗਦੀ ਨਾ? ਮੇਰਾ ਪਰਿਵਾਰ ਪਸੰਦ ਆ ਰਿਹਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਣਦਾ ਹੈ ਔਰ ਰੈਸਿਪੀ ਜ਼ਰੂਰ ਟਰਾਈ ਕਰਨਾ, ਬਹੁਤ ਸਵਾਦ ਬਣਿਆ ਬਈ, ਫਸਟ ਟਾਈਮ ਬਣਾਇਆ ਹੈ। ਇੱਥੇ ਵਿਖਾ ਤੂੰ।
ਉਹ ਮਸਤੀਆਂ ਕਰਦੀ ਪਈ ਏ।
ਥੋੜਾ ਜਿਹਾ ਚੜਾਇਆ ਕੱਚੇ ਨਾ, ਥੋੜਾ ਜਿਹਾ ਪਤਲਾ ਜ਼ਿਆਦਾ ਹੈ, ਮੜਾ ਜਿਹਾ ਹੋਰ।
ਜੁਗ ਜੁਗ ਜੀਓ। ਆਈ।
ਉਹ ਬਣਿਆ ਸਵਾਦ।
ਮੈਂ ਫਸਟ ਟਾਈਮ ਖਾ ਰਹੀ ਹਾਂ, ਮੈਂ ਸੱਚੀ ਕਸਮ ਨਾਲ ਕਹਿ ਰਹੀ ਹਾਂ।
ਐ ਕਰਦੀ ਮੰਮੀ, ਮੰਮੀ ਐ।
ਜਿਹੜੀ ਚੀਜ਼ ਫਸਟ ਟਾਈਮ ਕਰੋ ਨਾ, ਥੋੜਾ ਮੂੰਹ ਜਿਹਾ ਅਜੀਬ ਜਿਹਾ ਲੱਗਦਾ ਉਦੋਂ ਖਾਣ ਲੱਗੇ।
ਵਧੀਆ ਬਣਿਆ, ਐਡਾ ਸਵਾਦ ਸਾਗ ਹੈ।
ਆ।
ਰੋਟੀ ਨਾਲ ਨਹੀਂ ਸਰੇਗਾ।
ਐ ਕਰ ਬਸ ਨਾ, ਥੋੜੇ ਜਿਹੇ ਘੱਟ ਗੈਸ ਤੇ ਰਿੱਝਣ ਥੋੜਾ ਜਿਹਾ।
ਨਹੀਂ,
ਇਹ ਐਵੇਂ ਪਤਲਾ
ਟਾਫੀ ਦੇ ਦੋ, ਦੇ ਦੋ। ਨਹੀਂ, ਮੈਂ ਤਿੰਨ ਖਾ ਲੀਆਂ, ਰਹਿਣ ਦੇ, ਖਾ ਲਾ ਤੂੰ, ਖਾ ਲਾ।
ਓਏ ਘੱਟ ਦੇ ਵੇਲਣੇ ਨਾਲ ਵਧੀਆ ਹੋ ਜਾਣਾ, ਹਾਂ, ਭਾਫ ਨਾਲ ਵੀ ਵਧੀਆ ਹੋ ਜਾਣਾ।
ਬਸ ਐਂਡ ਕਰਦਾ।
ਤੇ ਉਹ ਪਾਈਏ ਆਪਾਂ ਜਾਂ।
ਮੰਮੀ, ਐਂਡ ਕਰਦਾ।
ਹੁਣ ਮੰਮੀ ਦੇ ਰਿਜ਼ਲਟ ਦਾ ਵੇਟ ਹੈ ਕਿ ਮੰਮੀ ਸਾਗ ਖਾ ਕੇ ਕਹਿਣਗੇ ਕੀ
ਕਰਦਾ ਐਂਡ ਵੀਡੀਓ।
ਕੀ ਛਿੱਟੇ ਲੈ ਗਏ। ਲੋ ਵੀ, ਅਸੀਂ ਕਰ ਰਹੇ ਹਾਂ ਗੈਸ ਬੰਦ। ਹੁਣ ਮੰਮੀ ਇਸ ਰੋਟੀ ਨਾਲ ਖਾਏ ਤੇ ਕਵੇ ਸਾਗ ਬੜਾ ਸਵਾਦ ਬਣਾਇਆ ਹੈ।
Over confidence,
ਤੇ ਮੇਰੀ ਮੇਰੀ ਨੂੰਹ ਨੇ ਸਾਗ ਬੜਾ ਸਵਾਦ ਬਣਾਇਆ ਹੈ, ਜੇ ਪਹਿਲਾਂ ਨਹੀਂ ਬਣਾਇਆ।
over confidence, mummy over confidence ਕਰਦੀ ਹੋਈ ਹੈ।
ਸੌਰੀ, ਮੈਂ ਓਵਰ ਕੌਨਫੀਡੈਂਸ ਕਦੀ ਨਹੀਂ ਕਰਦੀ, ਮੈਨੂੰ ਆਵਦੀ ਮਿਹਨਤ ਤੇ ਯਕੀਨ ਹੁੰਦਾ ਹੈ, ਬਸ ਇੰਨੀ ਗੱਲ ਹੈ। Bye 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 bye.
ਆ ਟਿੱਡੀ ਟਿੱਡੀ ਮਗਰ। So thank you guys for watching.
ਚਲਾ।
ਚੱਲ ਰੁਕ ਜਾ, ਰੁਕ ਜਾ।
ਸਾਚੇ ਨਾਮ ਕੀ ਲਾਗੈ ਭੂਖ,
ਆ ਮੇਰੀ ਧੀ ਕੀ ਕਰ ਰਹੀ ਹੈ, ਨਿੱਕੀ ਜੀ?
ਬਹੁਤ ਪਿੱਛਾ ਹੋ ਗਿਆ ਹੈ ਬਹੁਤ।
ਵੀਰੂ, ਸੋਹਣੀ ਸੋਹਣੀ ਰਾਈਟਿੰਗ। ਓਏ ਵੀਰੂ, ਸੋਹਣੀ ਸੋਹਣੀ ਰਾਈਟਿੰਗ ਚ ਕਰ।
ਆਇਆ ਆ ਰਾਈਟਿੰਗ ਹੈ।
ਤੁਸੀਂ ਉਧਰ ਨਹੀਂ, ਇੱਧਰ ਵੇਖੋ, ਆਪਣੇ ਕੰਮ ਵੱਲ ਧਿਆਨ ਦਿਓ, ਪੜੋ ਚੰਗੀ ਤਰ੍ਹਾਂ।
ਬੜਾ ਚੰਗੀ ਤਰ੍ਹਾਂ।
ਤੁਸੀਂ ਵੀ ਪੜੋ।
ਕਿੰਨਾ ਗੁਣ ਬਾਵਾਂ।